ਦਿਲ ਮੰਗ ਪਵਾਉਂਦੀ ਆ। ਆ ਕੀ ਆ? ਓ ਯਾਰ ਬਸ ਬਾਈ, ਮੈਂ ਤਾਂ ਸੀਨ ਨਹੀਂ ਕਰਦਾ।
ਲਾਸਟ ਵਾਰੀ ਓਏ, ਉਹ ਲਾਸਟ ਵਾਰੀ ਓਏ, ਲਾਸਟ ਵਾਰੀ
ਹੋ ਜਾਂਦਾ ਹੈ ਵੀ ਕਈ ਵਾਰ। ਇੱਕ ਬਈ ਬੇਨਤੀ ਕਰਨੀ ਆ ਹਨਾ, ਤੀਹ ਇਕੱਤੀ ਇੱਕ ਤਰੀਕ
ਮਸਤਵਾਣਾ ਸਾਹਿਬ ਸੰਤ ਬਾਬਾ ਬਹਾਦਰ ਸਿੰਘ ਜੀ ਦੀ ਬਰਸੀ ਹੈ ਜੀ। ਸਾਰਿਆਂ ਨੂੰ ਬੇਨਤੀ ਆ ਜਰੂਰ ਹਾਜ਼ਰੀ ਲਵਾਇਓ। ਆਪਣਾ ਲੰਗਰ ਹੋਊਗਾ ਨਮੋਲ ਦਾ, ਉੱਥੇ ਵੀ ਜਰੂਰ ਆਇਓ।
ਆ ਜਿਹੜੇ ਆਪਾਂ ਪਹਿਲੀ ਡਿਊਟੀ ਆਉਂਦੀ ਆ ਉਹਦੇ ਨਾਲ ਮੁੜਕੀ ਆ ਪਿੰਡ ਨਮੋਲ ਲਿਖਿਆ ਕੌਲੇ ਤੇ ਜਲੇਬੀਆਂ ਦਾ, ਹਾਂ, ਜਲੇਬੀਆਂ ਦਾ ਲੰਗਰ ਹੋਊਗਾ ਤੇ ਬਾਈ ਬਣ ਕੇ ਜਰੂਰ ਦਰਸ਼ਨ ਦਿਓ ਮੰਗਲਵਾਰ, ਬੁੱਧਵਾਰ, ਵੀਰਵਾਰ।
ਬਹਾਦਰਪੁਰ।
ਮੇਨ ਰੋਡ ਤੇ ਜਿਹੜੀ ਪਹਿਲੀ ਡਿਊਟੀ ਆਊਗੀ ਨਾ ਬਹਾਦਰਪੁਰ ਵਾਲੀ ਸਾਈਡ ਤੇ, ਉੱਥੇ ਲੰਗਰ ਆਪਣਾ।
ਹਾਂ,
ਗੁਰਦੁਆਰਾ ਅੰਗੀਠਾ ਸਾਹਿਬ ਤੋਂ ਥੋੜਾ ਜਿਹਾ ਉਰਾਂਗਾ।
ਹਾਂ, ਅਸੀਂ ਸਾਰੇ ਉੱਥੇ ਹੀ ਹੋਵਾਂਗੇ।
ਸਾਰੇ ਪਹੁੰਚੋ ਬਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ।
ਸਾਰੀਆਂ ਸੰਗਤਾਂ ਜਿਹੜੀਆਂ ਵੀ ਆਉਣਗੇ ਜਰੂਰ ਮਿਲ ਕੇ ਜਾਇਓ, ਆਪਾਂ ਲੰਗਰ ਦੀ ਹੋਵਾਂਗੇ।
ਹਾਂ, ਪਿੰਡ ਨਮੋਲ ਦਾ ਲੰਗਰ ਹੋਊਗਾ ਬਾਈ, ਜਦੋਂ ਮਰਜ਼ੀ ਬੋਲ ਮਾਰ ਲਿਓ।
ਜਲੇਬੀ, ਚਾਹ ਜਲੇਬੀ ਦਾ ਲੰਗਰ ਹੋਊਗਾ ਜੀ।
ਹਾਂ, ਜਰੂਰ
ਤਾਂ ਸਾਰੇ ਪਹੁੰਚੋ, ਜਰੂਰ ਪਹੁੰਚੋ।
ਸਾਰਿਆਂ ਦੀ ਸੇਵਾ ਕਰਾਂਗੇ ਬਾਈ।
ਹਾਂ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਸਾਰੇ? ਤੇ ਨਵੀਂ ਵੀਡੀਓ ਦੀ ਸ਼ੁਰੂਆਤ ਬਾਈ ਹੋ ਚੁੱਕੀ ਹੈ ਤੇ ਬਹੁਤ ਵਧੀਆ ਅੱਜ ਦਿਨ ਲੱਗ ਰਿਹਾ। ਮੈਨੂੰ ਤਾਂ ਲੱਗਦਾ ਵੀ ਧੁੱਪ ਧੱਪ ਵੀ ਨਿਕਲੂਗੀ ਤੇ ਠੰਡ ਤਾਂ ਕੁਛ ਤਾਂ ਰਾਹਤ ਮਿਲੀ ਹੈ ਠੰਡ ਤੋਂ। ਉਹ ਬਾਈ ਬਾਹਰ, ਬਾਈ ਬਾਹਰੇ ਬਾਜ ਆਂਦੀ ਹੈ ਯਾਰ, ਬਾਈ ਬਣ ਕੇ ਜਾਂ ਬਾਹਰ ਜਾ ਮੁਦੋ। ਅੱਜ ਵੀਡੀਓ ਦੀ ਸ਼ੁਰੂਆਤ ਹੋ ਚੁੱਕੀ ਹੈ ਨਵੀਂ ਦੀ। ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਂਦੇ ਆ। ਬਾੜੇ 'ਚ ਹੀ ਤੜਕੀ ਕੰਮ ਚਲਾ ਲਿਆ, ਚੱਲਦਾ ਕੰਮ। ਚੁਗਲੀ ਤੇ ਚੁਗਲੀ ਜੜੀ ਵੀ ਹੈ। ਇੱਧਰ ਲਵ ਲਖਾਰੀ ਖੜਾ ਭੀਖੀ ਵਾਲਾ। ਆਹ ਮੁੰਡਾ ਕਿਹੜਾ ਪਿੰਡ ਦਾ ਮੁੰਡਾ ਤੇਰਾ? ਰੱਲਾ, ਠੀਕ ਹੈ। ਆਹ ਤਾਂ ਅਨਮੋਲ ਤੋਂ ਹੀ ਆ ਬਾਈ, ਇਹ ਮਿਲਣ ਆਇਆ ਬਾਈ।
ਸੂਟ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ। ਯਾਰ ਜਾ ਮੈਂ ਲਾਉਣਾ ਯਾਰ, ਮੈਂ ਤਾਂ ਗੱਲ ਨਹੀਂ ਬਣਦੀ।
ਓਏ ਆਏ ਨਹੀਂ ਲੱਭਣੇ ਤੇ ਕਹਿਣਾ ਵੀ ਉਸਤਾਦ ਜੀ ਪੂਰਾ, ਤੂੰ ਤਾਂ ਪਹਿਲਾਂ ਤੋਂ ਵੀ ਕਹਿ ਉਸਤਾਦ ਜੀ।
ਕੌਣ ਆ? ਚੱਲ ਬਈ ਠੀਕ ਆ।
ਗੁਰੂ ਜੀ ਕਹਿਣਾ ਇਹਨੂੰ ਮੱਥਾ ਟੇਕ ਕੇ ਬਾਜੇ ਬੁੱਝੇ ਨੂੰ ਪਤਾ ਦੇ ਇਹਨੂੰ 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 ਕਰਦੇ ਤੂੰ ਬਾਤੋਂ ਕਰ ਜਾ ਕੇ ਸ਼ਰਾਰਤ ਨਾ ਕਰਿਆ ਕਰ।
ਨੌਟੰਕੀ ਨਹੀਂ ਚੱਲਣੀ ਇੱਥੇ, ਸਮਝ ਗਿਆ? ਚਲੋ।
ਉਹ ਚੀਜ਼ ਕਰਦੀ ਆ ਹੋਰ।
ਚੱਲ ਚੱਲ ਬਣਾ ਹੋ ਤੂੰ।
ਕਿਊਟ ਬੁਆਏ, ਕਿਊਟ ਬੁਆਏ।
ਪਾਗਲ ਜਿਹਾ। ਠੀਕ ਆ। ਮੈਨੂੰ ਸੁੱਟ ਪਵਾਉਂਦੀ ਆ, ਸੁੱਟ ਪਵਾਉਂਦੀ ਆ।
ਆ ਕੀ ਆ?
ਕੀ ਲਾਉਂਗਾ? ਉਹਦਾ ਹੱਸ ਪਿਆ ਪਹਿਲੀ ਚੱਕਰ ਤਾਂ ਬਣਨ ਨਹੀਂ ਦਿੱਤੇ ਯਾਰ। ਕਿਉਂ ਹੱਸੀ ਹੁਣ ਆਉਂਦੀ ਬਾਲ ਨਾ ਕਰ ਯਾਰ। ਤੂੰ ਤਾਂ ਡਫਲੀ ਚ ਪੂਰਾ ਮਸਤ ਹੋ ਤਾਂ ਹੀ ਤੈਨੂੰ ਫੜਾਈ ਤੀ ਇਹ।
ਨਹੀਂ ਆ ਦਲ ਵੀ। ਚਲੋ
ਤੂੰ ਜਦੋਂ ਚੱਲ ਪਿਆ ਕੰਮ ਤੂੰ ਹੋਰ ਨਹੀਂ ਪਿਆ, ਚੱਲ ਡੱਬਾ ਚੱਲ ਬਈ ਯਾਰ, ਦਿਓ ਥਾਪੜਾ।
ਮੈਂ ਠੀਕ ਆ, ਮੈਂ ਚੱਕੂ ਆਪੀ ਚੱਕੂ।
ਕੀ ਹੋ ਯਾਰ? ਅਰੇ ਕੀ ਹੋਇਆ ਵੀ ਨਹੀਂ ਐ ਨਾ ਕਰ ਯਾਰ।
ਬਾਬਾ ਜੀ,
ਬਾਬਾ ਜੀ ਨਾ ਬੱਦਾ ਵਾਂਗੂ ਬੋਲੇ ਤੇ ਹੁਣ ਤਾਂ ਮੈਂ ਸਿੱਧਾ ਯਾਰ। ਐ ਨਾ ਕਰ, ਚਲੋ। ਆਣੀਆਂ ਰਿਐਕਸ਼ਨ ਮਾੜਾ ਨਹੀਂ। ਆਹਾ, ਕੀ ਕੀ ਹੋ ਗਿਆ ਯਾਰ ਹੁਣ? ਉਹ ਕਿੰਨੀਆਂ ਦਾ ਕਹੀ ਜਾਂਦਾ ਮੈਂ ਤੂੰ ਮੈਂ ਦਿਖਾਣਾ, ਤੂੰ ਕਾਹਨੂੰ ਗਾਉਣਾ ਯਾਰ?
ਆ ਗਾਈ ਜਾਂਦਾ ਵਿੱਚ। ਔਖਾ ਨਾ ਕਿਤੇ ਕਰੇ ਮੁੰਡਿਆ।
ਉਹ ਤੈਨੂੰ ਮੈਂ ਕਹੀ ਜਾਂਦਾ ਤੂੰ ਹਾਰ ਪਾ ਦੇ ਯਾਰ, ਹੋਰ ਹੀ। ਉਹ ਯਾਰ ਸਾਰੇ ਕੰਮ ਦੀ ਸੰਗਤ ਆਉਣ ਵਾਲੀ ਐ। ਉਹ ਸੰਗਤ ਆਉਣ ਵਾਲੀ ਆ ਬਾਬਾ। ਉਹ ਯਾਰ ਕੀ ਆ ਯਾਰ, ਸੰਗਤ ਆਉਣ ਵਾਲੀ ਆ ਕਹਿੰਦਾ।
ਬੰਦੇ ਖੜੇ ਨੇ, ਬੰਦੇ ਆਉਣ ਵਾਲੇ ਨੇ।
ਅਸੀਂ ਕਿਹਾ ਸੀ।
ਲਵ ਯਾਰ, ਐ ਨਾ ਕਰ ਯਾਰ। ਦਿਲ ਮੰਗ ਕੋਕਾ ਦੇ ਕੇ ਦਿਲ ਮੰਗਦੇ
ਖੜਾ ਹੋ ਜਾਂਦਾ ਤਾਂ ਮੈਂ ਤੇਰੇ।
ਓ ਯਾਰ ਦੰਦ ਕੱਢੀ ਜਾਂਦੇ ਨੇ ਯਾਰ। ਦਿਲ ਮੰਗਦਾ, ਦਿਲ ਮੰਗਦਾ।
ਮਰ ਜਾਣਾ ਬੜਾ ਹੀ।
ਓ ਯਾਰ ਬਸ ਬਾਈ, ਮੈਂ ਤਾਂ ਸੀਨ ਨਹੀਂ ਕਰਦਾ।
ਲਾਸਟ ਵਾਰੀ ਓਏ, ਉਹ ਲਾਸਟ ਵਾਰੀ ਓਏ, ਲਾਸਟ ਵਾਰੀ ਮੈਂ ਹੁਣ ਨਹੀਂ।
ਖੜ ਜਾ, ਖੜ ਜਾ, ਮੈਂ ਟੀ ਸ਼ਰਟ ਲਾ। ਮੰਗਦਾ ਦਿਲ ਮੰਗਦਾ।
ਮਰ ਜਾ।
ਓਏ ਇੰਨਾ ਇੰਨਾ ਥੋੜੂ ਕਮਾਉਂਦਾ ਹੁੰਦਾ।
ਬਹੁਤ ਦੇਖਦਾ ਕਿਵੇਂ ਕਮਾਉਂਦਾ ਬਾਈ। ਮਾੜਾ ਕਰ ਦੋ, ਕਲੋਜ਼ ਕਰ ਦੋ
ਕਿਸੇ ਨੂੰ। ਖੜ ਜੋ ਬਾਲਕੋ, ਖੜ ਜੋ।
ਦਾ ਵਿਆਹ 'ਚ ਵੀ ਦਾਰੂ ਮੁੱਕ ਜਾਂਦੀ ਤਾਂ ਪਹਿਲਾਂ ਹੀ ਟੱਕ ਲਾਣਾ।
ਨਹੀਂ, ਉਹ ਐ ਹੋ ਜਾਂਦਾ ਹੈ ਵੀ ਕਈ ਵਾਰ
ਤੇਰੇ ਬੰਦੇ ਪੂਰੇ ਪਰਫੈਕਟ ਨੇ, ਜਮਾ ਦੰਦ ਨਾ ਕੱਢੇ ਤੁਸੀਂ।
ਬੰਦੇ ਯਾਰ ਬੜੇ ਹੋਏ ਨੇ ਅੱਜ। ਆ ਵੀ ਅੱਜ ਤਾਂ ਕਰੈਕਟਰ ਚ ਆ ਗਿਆ।
ਹੋਰ
ਆ ਫੜੀ, ਉਹਦਾ ਪਤਾ ਮੈਨੂੰ।
ਦੋ ਦੋ ਹੀ ਪਾ ਲਾ, ਇਹ ਜ਼ਰੂਰੀ ਨਹੀਂ ਹੈਗਾ ਵੀ ਤੂੰ ਸਾਰੇ ਹੀ ਪਾਉਣਾ, ਦੋ ਦੋ ਪਾ ਲਾ। ਜਿਹਦੇ ਇੱਕ ਤਾਂ ਮੈਂ ਕਹਲਾ ਹੌਲੀ ਬੋਲੇ, ਰਹਿਣ ਦੇ ਯਾਰ, ਫਿਰ ਰਹਿਣ ਦੇ ਜਦੋਂ ਪੈਂਦੇ ਨਹੀਂ, ਛੱਡ ਪਰਾਂ ਬਾਈ। ਜਦੋਂ ਤੁਸੀਂ ਇਹ ਕੋਈ ਵੀ ਬੋਲਿਆ ਕਰੂ ਤਾਂ ਤੁਹਾਡੇ ਸਾਇਜ਼ ਬੰਦ ਚਾਹੀਦੇ ਨੇ, ਚੰਗਾ। ਹੋਰ ਫਿਰ ਐ ਆ ਉਹ ਗੱਲ ਨਹੀਂ ਪਤਾ ਲੱਗਣੀ।
ਲੋਈ ਲੈ ਕੇ ਜੋ ਚੱਲ ਪਿਆ ਕੰਮ ਫੇਰ ਲੋਈ ਲਾ ਦੂੰ।
ਹਾਂ, ਪਹਿਲਾਂ ਮੱਥਾ ਟੇਕ ਕੇ ਉਹਦਾ ਲੋਈ ਲਾ ਕੇ।
ਹੜ ਇਹਨੂੰ ਡੱਬਾ ਦੇਣਾ ਮੈਂ, ਡੱਬਾ ਦੂੰ ਮੈਨੂੰ ਪਤਾ।
ਉਸਤਾਦ ਜੀ
ਤੂੰ ਸਟਾਰਟ ਕਰ।
ਉਹਨੂੰ ਆ ਜਾਣ ਦੇ ਬਾਹਰ।
ਓਏ ਐ ਨਹੀਂ, ਇੱਧਰ ਫੜ ਡੱਬਾ ਤੇ ਇੱਕ ਜਾਣੀ ਲੈ ਕੇ ਆਊ।
ਅੱਛਾ ਫੇਰ ਪਹਿਲੀ।
ਓਏ ਆ ਜਾ ਯਾਰ ਲਵੀ ਬਾਰੇ।
ਹਾਂ ਨੀਤੂ, ਆ ਫੜ ਬਈ।
ਬੈਠ ਓਏ।
ਡੱਬਾ ਨਾ ਉੱਥੇ ਮੱਥਾ ਟੇਕ ਕੇ ਵੰਡ ਵੀ ਦੇਣਾ ਇਹਨਾਂ ਨੂੰ ਸਾਰਿਆਂ ਨੂੰ ਵੀ ਆ ਲਓ ਜੀ ਲਓ ਜੀ।
ਹਾਂ ਹਾਂ ਬਾਈ, ਸੱਚੀ ਮੁੱਚੀ ਲੈ ਕੇ ਆਏ ਨੇ।
ਓਏ ਹਾਰ ਤਾਂ ਤੁਸੀਂ ਮੇਰੇ ਪਾਇਓ ਜਦੋਂ ਮੈਂ ਖੇਡਦਾ ਹੋਊਂਗਾ, ਚੰਗਾ? ਇੱਕ ਹਾਰ ਲਾ ਵੀ ਤੂੰ ਹੀ ਪਾ ਦੀ ਆਪਦੇ ਨਾਲ ਲਾ ਕੇ, ਪਹਿਲਾਂ ਆਪਦੇ ਪਾ ਲਾ, ਫਿਰ ਤੂੰ ਲਾ ਕੇ ਮੇਰੇ ਪਾ ਦੀ।
ਜੇ ਲਵੀ ਤਾਂ ਦੰਦ ਕੱਢੇ ਤੇਰੇ ਕੁੱਟ ਪਊ, ਤੈਨੂੰ ਮੈਂ ਗੱਲ ਦੱਸੀ ਪਹਿਲਾਂ।
ਬਾਈ ਆ ਬਾਹਰ ਝੰਮਦੇ, ਬਾਹਰ ਝੰਮੀ ਯਾਰ।
ਉਹ ਹੱਸੂ ਪੱਕਾ, ਉਹ ਕੈਮਰਾ।
ਨੀਤੂ ਜਿਹੜਾ ਹੱਸੂਗਾ ਫਿਰ ਉਹਦਾ।
ਇਹ ਤਾਂ ਹੁਣ ਮੂੰਹ ਤੇ ਤਾਂ ਨਹੀਂ ਬੈਠੇ ਸਰ, ਖੜ ਜਾਓ ਹਜੇ ਉਹਨਾਂ ਦਾ ਸੀਨ ਚੱਕਣਾ।
ਜਿਹੜਾ ਇਹ ਕਿਹੜਾ ਸੀਨ ਬਣ ਗਿਆ, ਉਦੋਂ ਬਾਅਦ ਸੀਨ ਦੁਬਾਰੇ ਹੁੰਦਾ ਨਹੀਂ।
ਹੋਰ
ਹੁੰਦਾ ਨਹੀਂ, ਉਹ ਤਾਂ ਆਪਾਂ ਨੂੰ ਵੀ ਪਤਾ ਯਾਰ।
ਹਾਂ ਬਾਈ, ਭੈਣ ਬਣ ਕੇ
ਕੰਟਰੋਲ ਰੱਖਿਓ।
ਪਹਿਲਾਂ ਤਾਂ ਤੁਹਾਡੇ ਹੀ ਚੱਕਦਾ ਬਾਈ। ਤੁਸੀਂ ਐ ਕਰੋ, ਸਾਈ- ਉਹ ਉਹ ਪਿੱਛੇ ਭਜੋ, ਮੈਨੂੰ ਪਤਾ ਤੁਸੀਂ ਹੱਸੋਗੀਆਂ, ਤੁਹਾਡੀ ਬਾਜ ਆਜੂ ਵਿੱਚ ਹੱਸਦਿਆਂ ਦੀ। ਹੋਰ ਤੁਹਾਡਾ ਪਹਿਲਾਂ ਚਾਰਾਂ ਦੀ ਚੱਕਣਾ, ਠੀਕ ਆ? ਉਹ ਗੱਲ ਤੋਂ ਲਾਡੀ ਇੱਧਰ ਆ ਜਾ ਹੁਣ ਤੂੰ।
ਫੋਨ ਸਾਇਲੈਂਟ ਕਰ ਦੋ, ਮੇਰਾ ਫੋਨ ਪਿਆ ਆ ਪਿਆ ਫੋਨ।
ਅੰਦਰ ਨਹੀਂ ਪਤਾ ਹੁਣ ਦੇਖਣ ਸਾਰੀ ਮੈਨੂੰ ਗਾਲਾਂ ਲੱਗ ਜਾਣ ਕੱਢਣ।
ਵਾਹ ਬਈ ਵਾਹ ਸੰਗਤੋ, ਉਦੋਂ ਵੀ ਮੇਰੀ ਇਹੀ ਸੀ, ਇਹ ਹੋਈ ਫਿਰ ਜਦੋਂ ਫੁੱਲ ਜਿਹਾ ਟੰਗਿਆ ਸੀ ਚ। Hello guys.
ਜਿਹਦਾ ਕੀ ਕਰਨਾ ਇਹਦਾ ਮੇਰਾ ਸਾਲਾ ਪੱਟਾ ਰੱਖੀ ਜਾਵੇ ਆ ਥੱਲੋਂ।
ਬਸ ਕੌਏ ਨਾ ਖੜਾਇਆ ਹੋਇਆ, ਬਸ ਕੌਏ ਨਾ ਖੜਾਇਆ ਹੋਇਆ ਹੈਗਾ ਇਹ।
ਇਹਦਾ ਬਾਲਾ ਛੋਟਾ ਰਹਿ ਗਿਆ ਯਾਰ, ਤੇਰੇ ਨਹੀਂ ਆਉਂਦਾ ਤਾਂ ਮੇਰੇ ਆਊਗਾ।
ਇਹ ਤਾਂ ਯਾਰ ਆ ਆ ਚੀਜ਼ਾਂ ਵੀ ਸੰਦੀਪ ਦਾ ਉਹ ਹੋ ਹੋ ਗਈਆਂ ਯਾਰ, ਆ ਪਾੜ ਗਈਆਂ ਬਾਈ ਇਹ।
ਇਹਨੇ ਪਾਇਆ ਬਈ, ਉਹਨੇ ਪਾੜਿਆ ਇਹ।
ਕੱਟੇ ਕੁੱਟੇ ਨੇ ਤਾਂ ਨਹੀਂ ਪਾਇਆ ਇਹ, ਇਹ ਲਾਡੀ ਨੇ ਪਾਇਆ ਹੋਊਗਾ।
ਪਤਾ ਪਾਈ ਅੱਜ ਇਹ।
ਇਹ ਨਹੀਂ ਯਾਰ, ਇਹ ਤਾਂ ਲੋਟ ਨਹੀਂ ਆ ਰਿਹਾ।
ਚੱਲ ਲੋਟ ਲੂਟ ਆਪਾਂ ਨੂੰ ਕੁਛ ਨਹੀਂ।
ਇਹਦਾ ਬਾਲਾ ਬੁਰਾ ਲੱਗਦਾ।
ਬੁਰਾ ਬੁਰਾ ਯਾਰ, ਬੁਰੀ ਲੱਗਣ ਦੇ ਕੁਛ ਨਹੀਂ ਹੁੰਦਾ।
ਜਾਂ ਫਿਰ ਐਂ ਕਰ ਇੱਥੇ ਯਾਰ ਇੱਕ ਆਹ ਹੋਰ ਬਸਕਊਆ ਜਿਹਾ ਲਾ ਦੇ ਸਾਈਡ ਤੋਂ, ਆਹ ਟਾਕ ਜੀ ਦਿਖਣੋਂ ਹਟ ਜੇ।
ਮਦਰਾ ਓ ਓ।
ਕੀ ਕਹਿੰਦਾ ਹੈ?
ਬਾਈ ਧੁੰਦ ਹੈ।
ਧੁੰਦ ਕਿੱਥੇ ਹੱਲਾ ਆ ਪੈਣਾ ਕਲਕੱਤੇ ਤੱਕ ਤਾਂ ਦਿਖੀ ਜਾਂਦਾ, ਧੁੰਦ ਕਿੱਥੇ ਆ?
ਆ ਧੁੰਦ ਹੁਣ ਚੱਕ ਲਿਆ ਹੁਣ ਥੋੜਾ।
ਆਹ ਕਿਹੜਾ ਦਰੀਆਂ ਲਈ ਫਿਰਦਾ?
ਬਾਬਾ ਜੀ ਬੈਠਣਗੇ ਤੇ
ਉਹ ਲਾਉਣੇ ਚੌਂਕੀਆਂ ਕੱਢਦੇ ਆ ਭੂਤ ਫਿਰ। ਇਹ ਇਹ ਚੱਲੀ ਜਾਂਦਾ ਬਲੌਗ ਇਹ ਊਂ ਨਾ ਮੇਰੇ ਸਾਲੇ ਕੋਈ ਇਲਮ ਲਾ ਲੈਣਾ ਜੇ, ਮੈਨੂੰ ਐ ਲੱਗਦਾ ਡਰ ਲੱਗ ਜਾਂਦਾ।
ਬਾਬਾ ਇਹ ਕਹਦੇ ਬਾਬਾ ਦਾ ਕੁਛ ਹੋਰ ਹੀ ਲੱਗਦਾ।
ਓਏ ਕਾਨੂੰ
ਉਹ ਨਹੀਂ ਆਈ ਕੀ ਹੁੰਦਾ?
ਉਹ ਤੈਨੂੰ ਮੈਂ ਕਹੀ ਜਾਂਦਾ ਤੂੰ ਹਾਰ ਪਾ ਦੇ ਯਾਰ। ਹੋਰ
ਹੁਣ ਨਹੀਂ ਹੱਸਦਾ।
ਉਹ ਯਾਰ ਸਾਰੇ ਕੰਮਾਂ ਦੀ ਪੁੱਠੀ ਹੋਈ ਤਾਂ ਹੀ ਤਾਂ ਤੈਨੂੰ ਬਿਠਾਉਂਦਾ ਨਹੀਂ ਸੀ।
ਬਾਹਲਾ ਮੈਨੂੰ ਪਤਾ ਮੈਂ ਇਹਨੂੰ ਪਹਿਲੀ ਕਿਹਾ ਸੀ, ਮੈਂ ਸੀਟ ਦੱਸਿਆ ਕਰੂੰ ਪੱਕਾ।
ਤੂੰ ਹਾਰ ਪਾ ਦਿਆ ਕਰ।
ਹਾਰ ਪਾਉਣਾ ਨਹੀਂ ਤੂੰ ਹਾਰ ਟੁੱਟ
ਦਾ ਬਾਲਾ ਕੰਟਰੋਲ ਕਰਦਾ ਪੂਰੀ ਤੇ ਵਿੱਚ ਤੇ ਦੇਵੇ।
ਓ ਯਾਰ ਆ ਕੀ ਆ ਯਾਰ, ਆ ਕੀ ਆ ਯਾਰ, ਨਾ ਕੋਈ ਗੱਲ ਸਵਾਦ ਵਾਲੀ ਗੱਲ ਨਹੀਂ ਯਾਰ ਨਾ। ਓ ਯਾਰ ਤੁਸੀਂ ਗੱਲ ਨਿਮੇੜੋ ਯਾਰ, ਐ ਤਾਂ ਵੀਡੀਓ ਨਹੀਂ ਬਣਨੀ ਯਾਰ ਸਾਰਾ ਦਿਨ ਜਿਵੇਂ ਤੁਸੀਂ ਬਣਾਉਂਦੇ ਹੋ।
ਯਾਰ ਹੁਣ ਮੇਰਾ ਕੀ ਕਸੂਰ ਆ ਯਾਰ? ਬਾ ਬਾਲਾ ਗਰਮੀ ਆਈ ਪਈ।